ਸਤਿ ਗੁਰੂ ਨਾਨਕ ਨਾਮ ਦੇਵਾ ਸਿੱਖਾ ਗੁਰਮੁਖਾਂ ਪਿਆਰਿਆਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪਹੁੰਚੇ ਆਂ ਸਰਦਾਰ ਗੁਰਪਾਲ ਸਿੰਘ ਜੀ ਹੰਸਰਾਜੀ ਦੇ ਘਰ ਜਿਗਰਾਉਂ ਵਿਖੇ ਜਿਹੜੇ ਕਿ ਬਹੁਤ ਹੀ ਲੰਮੇ ਸਮੇਂ ਤੋਂ ਨਾਨਕ ਸਰ ਸੰਪਰਦਾ ਨਾਲ ਜੁੜੇ ਹੋਏ ਨੇ ਔਰ ਮੇਰਾ ਵੀ ਬਹੁਤ ਚਿਰ ਤੋਂ ਮਨ ਸੀਗਾ ਉਹਨਾਂ ਦੇ ਨਾਲ ਮਿਲਣ ਦਾ ਕਿਉਂਕਿ ਇੰਟਰਨੈਟ ਦੇ ਮਾਧਿਅਮ ਰਾਹੀਂ ਫੇਸਬੁੱਕ ਤੇ ਅਸੀਂ ਉਹਨਾਂ ਦੇ ਅਕਸਰੇ ਦਰਸ਼ਨ ਕਰਦੇ ਰਹਿੰਦੇ ਆਂ ਅੱਜ ਸਾਨੂੰ ਸਮਾਂ ਮਿਲਿਆ ਏ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਨ ਦਾ। ਤੋਂ ਆਪਾਂ ਉਹਨਾਂ ਤੋਂ ਅੱਜ ਜਾਣਾਂਗੇ ਜਾਣਕਾਰੀ ਲਵਾਂਗੇ ਨਾਨਕਸਰ ਸੰਪਰਦਾ ਦੇ ਬਾਰੇ ਜੋ ਕਿ ਕਈਆਂ ਵੱਲੋਂ ਬਹੁਤ ਕੂੜ ਪ੍ਰਚਾਰ ਹੁੰਦਾ ਜਾਂ ਕਈਆਂ ਗੱਲਾਂ ਦਾ ਆਪਾਂ ਨੂੰ ਨਹੀਂ ਪਤਾ ਲੱਗਦਾ। ਉਹਨਾਂ ਬਾਰੇ ਬੜੇ ਹੀ ਵਿਸਥਾਰ ਦੇ ਨਾਲ ਆਪਾਂ ਭਾਈ ਗੁਰਪਾਲ ਸਿੰਘ ਜੀ ਹੰਸਰਾਪਾਸੋਂ ਆਪਾਂ ਜਾਣਾਂਗੇ। ਸੋ ਆਓ ਜੀ ਭਾਈ ਗੁਰਪਾਲ ਸਿੰਘ ਜੀ ਆਪ ਜੀ ਦਾ ਬਹੁਤ ਸਵਾਗਤ ਹੈ। ਆ ਜੀ ਭਾਈ ਜੀ ਕਾ ਖਾਲਸਾ ਜੀ ਭਾਈ ਜੀ ਕੀ ਫਤਿਹ। ਦਾ ਜਿਸ ਸਮੂਹ ਸੰਗਤ ਨੂੰ ਜੋ ਕਿ ਸੁਣਦੀ ਆ ਸਾਰਿਆਂ ਨੂੰ ਨਿਮਰਤਾ ਸਹਿ ਗੁਰਪ੍ਰੀਤ ਬੁਲਾਉਦਾ ਜੀ ਵਾਹਿ ਜੀ ਕਾ ਖਾਲਸਾ ਵਾਹਿ ਜੀ ਕੀ ਫਤਿਹ ਸੋ ਭਾਈ ਗ੍ਰਿਪਾਲ ਸਿੰਘ ਜੀ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸਣਾ ਹੈ ਕਿ ਨਾਨਕ ਸਰ ਸੰਪਰਦਾ ਦੇ ਨਾਲ ਤੁਸੀਂ ਕਦੋਂ ਤੋਂ ਜੁੜੇ ਤੇ ਕਦੋਂ ਕਿਵੇਂ ਨਾਨਕ ਸਰ ਸੰਪਰਦਾ ਦੇ ਵਿੱਚ ਜਾ ਕਰਕੇ ਤੁਸੀਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਕਿਹੜੇ ਮਹਾਂਪੁਰਸ਼ਾਂ ਦੀ ਸੰਗਤ કરી ਇਹ ਸਾਰਾ ਵਿਸਥਾਰ ਦੇ ਨਾਲ ਦੱਸੋ हां जी दास बे, जी ਪਿਸ਼ੋਕਰ ਪਿੰਡ ਕਮਾਲਪੁਰਾ ਤਹਿਸੀਲ ਜਗਰਾਉਂ ਤੋਂ ਆ ਤੇ ਸਾਡਾ ਪਰਿਵਾਰ ਥੋੜਾ ਜਿਹਾ ਕੋਈ ਨਾਸਤਕ ਵਿਧੀ ਵਰਤੀ ਆ ਸੀ ਜੀ ਤਾਂਤਨ ਬਾਬੇ ਈਸ਼ਰ ਸਿੰਘ ਜੀ ਨਾਨ ਸਰ ਵਾਲੇ ਜਦੋਂ ਡੇਰਾ ਦੂਣ ਦਮਾਰਸ ਜਾਂਦੇ ਸੀ ਉੱਥੇ ਦਾਸ ਜੀ ਦਾਦਾ ਜੀ ਤੇ ਦਾਸ ਦੇ ਨਾਨਾ ਜੀ ਦੋਨੋਂ ਹੀ ਉਹਦੇ ਰਾਇਲ ਮਿਲਟਰੀ ਕਾਲਸ ਡੇਰਾ ਦੂਣ ਉੱਥੇ ਵੱਡਾ ਵੀ ਕੋਈ ਕੈਂਪ ਆ ਉੱਥੇ ਜੀ ਉੱਥੇ ਜੀ ਸਰਵਿਸ ਕਰਦੇ ਸੀ ਕੈਪਟਨਸੀ ਦੋਨੋਂ ਆਰਮੀ ਦੇ ਵਿੱਚ ਉੱਥੇ ਬਾਬਾ ਜੀ ਉੱਥੇ ਨੰਬਾਣੀ ਦਾ ਸ਼ਕਟਾ ਦਿੰਦੇ ਹੁੰਦੇ ਧੰਨ ਬਾਬਾ ਈਸ਼ਰ ਸਿੰਘ ਤੇ ਪਹੁੰਚੇ ਉੱਥੋਂ ਸਾਡਾ ਪਰਿਵਾਰ ਜੁੜਿਆ ਅੱਜ ਬਾਬਾ ਈਸ਼ਰ ਸਿੰਘ ਜੀ ਵੀ ਤੁਸੀਂ ਬਹੁਤ ਨੇੜੇ ਰਹਿ ਕਰਕੇ ਸੰਗਤ ਕਰੀ ਹੈ ਤੇ ਸਾਰੀ ਨਾਨਕਸਰ ਸੰਪਰਦਾ ਦੇ ਵਿੱਚ ਜੋ ਮਹਾਪੁਰਸ਼ਾਨੇ ਮਰਿਆਦਾ ਚਲਾਈ ਉਹਦੇ ਬਾਰੇ ਤੁਹਾਨੂੰ ਬਹੁਤ ਬਰੀਕੀ ਦੇ ਨਾਲ ਪਤਾ ਹੈ ਤੋਂ ਸਾਰੀ ਸੰਗਤ ਨੂੰ ਇਹ ਤੁਸੀਂ ਵਿਸਥਾਰ ਦੇ ਨਾਲ ਦੱਸਣਾ ਕਰੋ ਵੀ ਜਿਹੜਾ ਪ੍ਰਸ਼ਾਦਾ ਹੈ ਨਾਨਕਸਰ ਸੰਪਰਦਾ ਦੇ ਵਿੱਚ ਪ੍ਰਸ਼ਾਦਾ ਗੁਰੂ ਘਰ ਦੇ ਵਿੱਚ ਆਮ ਪਕਾਇਆ ਜਾਂਦਾ ਹੈ ਉੱਥੇ ਲਾਇਆ ਜਾਂਦਾ ਹੈ ਉੱਥੇ ਦਾਲ ਬਣਦੀ ਹੈ ਪਰ ਇੱਥੇ ਘਰ ਤੋਂ ਪਕਾ ਕੇ ਕਰਕੇ ਲਿਆਉਣ ਦੀ ਜਿਹੜੀ ਮਰਿਆਦਾ ਹੈ ਉਹਦੇ ਬਾਰੇ ਤੁਸੀਂ ਸਾਨੂੰ ਚੰਨਣਾ ਪਾ ਹਾਂਜੀ ਬਹੁਤ ਸਾਰੇ ਸਵਾਲ ਕੀਤਾ ਜੀ ਭਾਈ ਸਾਹਿਬ ਤੁਸੀਂ ਦੇਖੋ ਜੀ ਆਪਣੇ ਘਰੇ ਆਮ ਦੁਨਿਆਵੀ ਲੋਕਾਂ ਦੇ ਘਰੇ ਆਪਣੇ 5 ਜਾਂ 7 ਮੈਂ ਦੇਖਦਾ ਹੁਣ ਵੀ ਮੈਂ ਬਹੁਤ ਨੋਟ ਕਰਦਾ ਹਾਂ ਸਾਡੇ ਘਰੇ 5 7 10 ਗੈਸਟ ਆ ਜਾਣ ਤੇ ਸਾਡੀ ਲੇਡੀ ਸਾਰਾ ਦਿਨ ਲੱਗੀਆਂ ਰਹਿੰਦੀਆਂ ਤੇ ਉਹਨਾਂ ਨੂੰ ਪ੍ਰਸ਼ਾਦਾ ਤਿਆਰ ਕਰਨ ਨੂੰ ਭਾਂਡੇ ਤਿਆਰ ਕਰਨ ਨੂੰ ਫੋਰ ਕਰਨ ਉਤੇ ਬਹੁਤ ਬੀਜ ਜਿਆਦਾ ਹੁੰਦਾ ਨਾਨਕ ਸਾਹਿਬ ਧੰਤਨ ਬਾਬਾ ਅਨੰਦ ਸਿੰਘ ਜੀ ਦੀ ਵਰਸੀ ਤੇ ਇੱਥੋਂ ਦੇ মিডিਆ ਦੀ ਰਿਪੋਰਟ ਦੇ ਅੱਠ ਤੋਂ 10 ਲੱਖ ਦਾ ਸੰਗਤ ਦਾ ਇਕੱਠ ਹੁੰਦਾ ਤੇ ਉਧਰ ਧੰਤਨ ਬਾਬਾ ਈਸ਼ਵਰ ਸਿੰਘ ਜੀ ਦੀ ਵਰਸੀ ਸਮਾਗਮ ਭਾਈ ਉਥੇ ਵੀ 10 ਤੋਂ 12 ਲੱਖ ਦਾ ਇਕੱਠ ਹੋ ਜਾਂਦਾ ਤੇ ਬਾਕੀ ਸਮਾਗਮਾਂ ਤੇ ਹੁੰਦਾ ਪਰ ਇੱਥੇ ਪ੍ਰਸ਼ਾਦਾ ਵੀ ਪੱਕੇ ਪਖਾਇਆ ਨਹੀਂ ਜਾਂਦਾ ਪੱਕਿਆ ਪਖਾਇਆ ਆਉਂਦਾ ਦੇਖੋ ਜੀ ਹੈਰਾਨੀ ਜਾਣ ਕੇ ਇਹ ਇੱਥੇ ਮਹਾਪੁਰਸ਼ ਦੀ ਕਮਾਈ ਬੋਲਦੀ ਹੈ ਤੇ ਵੀ ਉੱਤੇ ਹੁਣ ਵੀ ਫਰਾਂਜੀ ਜਗ ਦੋ ਗੱਲਾਂ ਜੀ ਪ੍ਰਸ਼ਾਦਾ ਪੱਕਦਾ ਨਹੀਂ ਭੁੱਖਾ ਕੋਈ ਰਹਿੰਦਾ ਜੀ ਤੇ ਮੰਗਣ ਕੋਈ ਜਾਂਦਾ ਨਹੀਂ ਪ੍ਰਸ਼ਾਦਾ ਪੱਕਦਾ ਨਹੀਂ ਭੁੱਖਾ ਕੋਈ ਰਹਿੰਦਾ ਨਹੀਂ ਮੰਗਣ ਕੋਈ ਜਾਂਦਾ ਨਹੀਂ ਫਿਰ 10-10 ਲੱਖ ਸੰਗਤ ਇਕੱਠ ਤੇ ਸਾਰੇ ਵੀ ਸਾਰੇ ਸ਼ਖਸ ਕੇ ਜਾਂਦੇ ਆ ਪਰ ਕਦੇ ਪ੍ਰਸ਼ਾਦਾ ਟੁੱਟਿਆ ਨਹੀਂ ਇੱਕ ਪਰ ਗੁਰਸੇਖ ਗੁਰਸੇਖੀ ਦੇ ਮੁਤਾਬਕੀ ਬਾਬਾ ਟਾਲੀ ਜਸਾਨਾ ਬਾਬਾ ਟਾਲ ਪੱਕੀਆਂ ਪਕਾਈਆਂ ਕਰ ਉੱਥੇ ਵੀ ਆਉਂਦਾ ਇਹ ਪਰ ਨਾਂ ਨ ਸਰਵਿਸ ਜੇ ਇੱਕ ਵਾਰ ਮੈਂ ਅਸੀਂ ਇੱਥੇ ਬਹੁਤ ਰਿਹਾ ਜੀ ਮੈਂ 1963 ਸੰਤ ਬਾਬਾ ਜੀ ਦੇ ਭਾਣਾ ਵਰਤਣ ਤੋਂ ਬਾਅਦ 77 ਤੱਕ ਮਦਾਸ ਸਿੰਗਾ لینڈ ਗਿਆ ਅਸੀਂ ਦਵਰਸੀ ਦੇ ਵਿੱਚ ਸਮਾਗਮ ਹੁੰਦੇ ਰਹੇ ਆ ਦਾ ਪ੍ਰਸ਼ਾਦ ਦਵਰਸੀ ਸਮਾਪਤੀ ਦੇ ਉੱਤੇ 10 ਟਰਾਲੀਆਂ ਬਾਜ ਜਾਂਦੀਆਂ ਸੀ ਜਿਹੜੀਆਂ ਕਿ ਪ੍ਰਸ਼ਾਦੇ ਦੀਆਂ ਜਗਰਾਂ ਗਊਸ਼ਾਲਾ ਵਿੱਚ ਟਿੱਡੀਆਂ ਹੁੰਦੀਆਂ ਸੀ ਤੇ ਉਹਦਾ 10 ਟਰਾਲੀਆਂ ਮੋਗੇ ਗਊਸ਼ਾਲਾ ਵਿੱਚ ਟਿੱਡੀਆਂ ਸੀ ਇਹ ਜੇਕਰ ਮਹਾਂਪੁਰਸ਼ ਦੀ ਕਮਾਈ ਹੁੰਦੀ ਹੈ ਜੀ ਇਹਦੇ ਚ ਆਪਾਂ ਥੋੜਾ ਜਿਹਾ ਵਿਸਤਾਰ ਨਾਲ ਦੇਖੀਏ ਕੋਈ ਖਾਸ ਗੱਲ ਇੱਕ ਸਤਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਮ ਤੌਰ ਤੇ ਇੱਕ ਛੋਟੇ ਮੰਜੀ ਸਾਹਿਬ ਤੇ ਪ੍ਰਕਾਸ਼ ਕਰ ਦਿੱਤੇ ਜਾਂਦੇ ਆ ਕਈਆਂ ਥਾਵਾਂ ਤੇ ਥੋੜੇ ਜਿਹਾ ਵੱਡੇ ਬੈੱਡ ਦੀ ਤਰ੍ਹਾਂ ਬਣਾਏ ਪਰ ਇੱਥੇ ਬਹੁਤ ਹੀ ਵੱਡੇ ਪਲੰਗ ਦੇ ਉੱਤੇ ਇੱਕ ਤਖਤ ਦੀ ਤਰ੍ਹਾਂ ਪ੍ਰਕਾਸ਼ ਕਰੇ ਜਾਂਦੇ ਆ ਇਹਦੀ ਕੋਈ ਖਾਸ ਵਜ੍ਹਾ ਅੱਜ ਜਦੋਂ ਗੁਰੂ ਸਾਹਿਬ ਦੇ ਸੰਪੂਰਨ ਹੋਇਆ ਜੀ ਗੁਰੂ ਗ੍ਰੰਥ ਸਾਹਿਬ ਸੰਪੂਰਨ ਹੋਇਆ ਤੇ ਉਦੋਂ ਪੰਜਵੇਂ ਪਾਤਸ਼ਾਹ ਨੇ ਆਪ ਦਾ ਆਸਨ ਅੱਜ ਵੀ ਕੋਠਾ ਸਾਹਿਬ ਦੇ ਚਾਦਰ ਵਿਛਾਈ ਜਾਂਦੀ ਆ ਪੰਜਵੇਂ ਪਾਤਸ਼ਾਹ ਨੇ ਆਪ ਦਾ ਆਸਨ ਭੁੰਜੇ ਲਿਆਂਦਾ ਸੀ ਤੇ ਗੁਰੂ ਗ੍ਰੰਥ ਸਾਹਿਬ ਦਾ ਆਸਨ ਉਹਨੇ ਪਲੰਘ ਤੇ ਉੱਤੇ ਵਿਸਾਰ ਦਿੱਤਾ ਸੀ ਤੇ ਗੁਰੂ ਗ੍ਰੰਥ ਸਾਹਿਬ ਪਲੰਘ ਤੇ ਬਿਰਾਜਮਣ ਹੋਣਗੇ ਤੇ ਵੀ ਅਸੀਂ ਸਾਡਾ ਆਸਨ ਖੋਦ ਭੁੰਜੇ ਹੋਊਗਾ ਅੱਜ ਵੀ ਉਸ ਤੇ ਚਾਦਰ ਵਿਛਾਈ ਜਾਂਦੀ ਹੈ ਕੋਠਾ ਸਾਹਿਬ ਦੇ ਵਿੱਚ ਆਪਾਂ ਦੇ ਦਰਸ਼ਨ ਕਰ ਸਕਦੇ ਹਾਂ ਤੇ ਵੀ ਨਾਲਕਸਦ ਵਿੱਚ ਇਹੀ ਪਰਤਾ ਵਾ ਕਿ ਇਕੱਲੇ ਗੁਰੂ ਗ੍ਰੰਥ ਸਾਹਿਬ ਪਾਣਗ ਅਤੇ ਬਰਾਜਮਣ ਹੋਣਗੇ ਈਵਨ ਤੰਤਨ ਬਾਬਾ ਈਸ਼ਰ ਸਿੰਘ ਜੀ ਆਪ ਦਾ ਆਸਣ ਸਤਾਨ ਉਹ ਵੀ ਪੁੰਜੇ ਆ ਤੇ ਬਾਕੀ ਭੈਗਵਾਂ ਦੇ ਸਾਰੇ ਦੇ ਪੁੰਜੇ ਆ ਤੇ ਮੱਜਨੇ ਮਹਾਪੁਰਸ਼ੇ ਸਭ ਦੇ ਪੁੰਜੇ ਅਸਲ ਆ ਇਹ ਪਰਤਾ ਗੁਰੂ ਪੰਜਵੇਂ ਪਾਤਸ਼ਾਹ ਜਿਹੜੀ ਸ਼ੁਰੂ ਕੀਤੀ ਆ ਉਹਨੂੰ ਦਰਸਾਈ ਜਾਂਦਾ ਇਸ ਤੋਂ ਅਗਲਾ ਜਿਹੜਾ ਸਵਾਲ ਹੈ ਬੜਾ ਅਹਿਮ ਸਵਾਲ ਹੈ ਆਮ ਤੌਰ ਤੇ ਇਸ ਗੱਲ ਨੂੰ ਕਹਿ ਕਹੀ ਨਾਨਕ ਸਰ ਸੰਪਰਦਾ ਦੇ ਉੱਤੇ ਉਂਗਲ ਕਰੀ ਜਾਂਦੀ ਹੈ ਵੀ ਜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਉੱਥੇ ਬਹੁਤ ਸਤਿਕਾਰ ਹੈ ਤੇ ਕੀ ਉੱਥੇ ਨਾਲ ਮੂਰਤੀ ਪੂਜਾ ਨਹੀਂ ਕਰੀ ਜਾਂਦੀ ਇਹ ਜੀ ਬਹੁਤ ਅਹਿਮ ਸਵਾਲ ਹੈ ਜਿਹੜਾ ਕਿ ਭਾਈ ਸਾਹਿਬ ਨੇ ਕੀਤਾ ਇਹ ਥੋੜੇ ਲੰਮਾ ਸਵਾਲ ਜਵਾਬ ਦਊਗਾ ਦੱਸ ਦੇਖੋ ਜੀ ਇਹ ਮੂਰਤੀ ਪੂਜਾ ਕੀ ਦੀ ਗੱਲ ਹੈ ਜੀ ਇਹ ਤੇ ਗੱਲ ਕੀ ਹੈ ਮੂਰਤੀ ਪੂਜਾ ਹੋਰ ਹੁੰਦੀ ਆ ਫੋਟੋਆਂ ਦਾ ਸਤਿਕਾਰ ਹੋ ਰੰਦਾ ਜੇ ਆਪਾਂ ਸਿੱਖ ਰਹਿਤ ਮਰਿਆਦਾ ਨੂੰ ਫੋਲੀਏ ਉਹਦੇ ਵਰਕੇ ਫੋਲੀਏ ਸਿੱਖ ਰਹਿਤ ਮਰਿਆਦਾ ਦੇ ਵਿੱਚ ਦਰਜ ਕੀਤਾ ਜਾਂਦਾ ਗਿਆ ਵੀ ਫੋਟੋਆਂ ਦਾ ਸਤਿਕਾਰ ਕਿ ਕਰ ਸਕਦੇ ਆ ਤੇ ਕਿਸ ਤਰ੍ਹਾਂ ਨੌਵੇਂ ਪਾਸ਼ਾ ਨੇ ਆਪ ਦਾ ਸਰੂਪ ਢਾਕੇ ਤੋਂ ਬ੍ਰਾਕੇ ਦਾਸ ਜੀ ਨੇ ਕੋ ਬਣਵਾਇਆ ਸੀ ਬ੍ਰਾਕੇ ਸੁਪਰ ਰੂਪ ਸਾਰਾ ਬਣ ਗਿਆ ਸੀ ਅੱਖਾਂ ਨਹੀਂ ਸੀ ਨੌਵੇਂ ਪਾਸ਼ਾ ਦੀ ਬਣੀਆਂ ਨੌਵੇਂ ਪਾਸ਼ਾ ਨੇ ਆਪ ਦੀ ਅੱਖ ਆ ਬਣਾਈ ਸੀ ਤੇ ਗੁਰੂ ਸਾਹਿਬਾਂ ਪਾਚੇ ਕੀਤੇ ਸੀ 90% ਫੋਟੋ ਜਿਹੜੀ ਆ ਅੱਖਾਂ ਦੇ ਵਿੱਚ ਜੀ ਹੁਣ 10ਵੇਂ ਪਾਸ਼ਾ ਦਾ ਤੇ ਵੀ ਹਜੂਰ ਸਾਹਿਬ ਪ੍ਰਕਾਸ਼ਾ ਫੋਟੋ ਪ੍ਰਕਾਸ਼ਾ ਅਗੀਠਾ ਸਾਹਿਬ ਦੇ ਉੱਤੇ ਆ ਤੇ ਥੋਂ ਥੋਂ ਤੇ ਉੱਥੇ ਪ੍ਰਕਾਸ਼ਾ ਪਟਨਾ ਸਾਹਿਬ ਚ ਦੇ ਉੱਥੇ ਦਸਮ ਪਾਸ਼ਾ ਪ੍ਰਕਾਸ਼ ਕੀਤਾ ਹੈ ਦਾ ਪਟਨਾ ਸਾਹਿਬ ਹੈ ਜੀ ਉਹ ਉੱਥੋਂ ਦੀ ਬਿਹਾਰੀ ਲੈਂਗੁਏਜ ਦੇ ਮੁਤਾਬਕ ਤੇ ਸ਼ਵੀ ਸਭ ਕਹਿੰਦਾ ਸ਼ਵੀ ਸਭ ਦਾ ਮਦਦ ਕਾਨੂੰਨੀ ਤੌਰ ਤੇ 10ਵੇਂ ਪਾਸ਼ਾ ਦਾ ਸਰੂਪ ਉਥੋਂ ਉਠਾਇਆ ਨਹੀਂ ਜਾ ਸਕਦਾ ਸ਼ਵੀ ਸਰ ਉਹ ਤੇ ਕਹਿੰਦਾ ਬਾਕੀ ਆ ਜੋ ਜੀ ਇੱਥੇ ਆਪਣਾ ਦਿੱਲੀ ਤੇ ਆਪਣਾ ਆਪਣੇ ਬੰਗਲਾ ਸਾਗਰ ਦੇ ਉਥੇ ਜੀ ਨਾ 8ਵੇਂ ਪਾਸ਼ਾ ਦਾ ਵੀ ਸੁਪਰੈਜਮਨ ਦਾ ਦਿੱਲੀ ਸੀਸਗਾਚ ਉਥੇ ਮਗਰ 9ਵੇਂ ਪਾਸ਼ਾ ਸੁਪਰੈਜਮਨ ਤੇ ਉਸ ਤੋਂ ਇਲਾਵਾ ਬੜੀ ਇਤਿਹਾਸਿਕ ਗੱਲ ਦੱਸਣ ਲੱਗਿਆ ਜੀ ਹੁਣ ਆਪਾਂ ਵਿਧੀ ਚੰਦ ਟਕਸਾਲ ਪੰਜਾਬ ਚਲੇ ਹੋਏ ਪੰਜਾਬ ਵਿਧੀ ਚੰਦ ਟਕਸਾਲ ਚਲੇ ਹੋਏ ਬਿਧੀਸ਼ਾ ਟਕਸਾਲ ਨੂੰ 6ਵੇਂ ਪਾਸ਼ਾ ਨੇ ਆਪ ਦਾ ਸਰੂਪ ਆਪ ਦਿੱਤਾ ਸੀ ਬਿਧੀਸ਼ਾ ਟਕਸਾਲ ਉਹ ਸਰੂਪ ਅੱਜ ਵੀ ਉੱਥੇ ਬਰਾਜਮਰ ਕੀਤਾ ਜਾਂਦਾ ਹੈ ਅੱਜ ਬਰਾਜਮਰ ਕੀਤਾ ਜੋ ਮੂਰੇ ਪਰਦਾ ਲਾਇਆ ਹੁੰਦਾ ਹਰੇਕ ਨੂੰ ਦਰਸ਼ਨ ਨਿਕਰਾ ਜਾਂਦੇ ਜਦੋਂ ਸੰਗਤ ਆਉਂਦੀ ਹੈ 20 25 30 ਬੰਦੇ ਆਉਂਦੇ ਆ ਤੇ ਫਿਰ ਉਹਦੇ ਵਿੱਚ ਜਦੋਂ ਆਉਂਦੀ ਹੈ ਸੰਗਤ ਤੇ ਉਸ ਤੋਂ ਬਾਅਦ ਵੀ ਅ ਅਰਦਾਸ ਤੇ ਦੇਖਤਿਆਰ ਕੀਤੀ ਜਾਂਦੀ ਆ ਅਰਦਾਸ ਕੀਤੀ ਜਾਂਦੀ ਆ ਸੱਚੇ ਪਾਸ਼ਾ ਸੰਗਤਾਂ ਤੁਹਾਡੇ ਦਰਸ਼ਨ ਲਈ ਉਤਾਵਲੀਆਂ ਵੀ ਦਰਸ਼ਨ ਦਿਓ ਫਿਰ ਉਹਦਾ ਪਰਦਾ ਚੱਕਿਆ ਜਿਕਰੀ ਛੱਡ ਕੇ ਪਰਦਾ ਚੱਕਿਆ ਫੇਰ ਛੇਵੇਂ ਪਾਸ਼ਾ ਦੇ ਦਰਸ਼ਨ ਦਿਓ ਇਹ ਮੂਰਤੀ ਪੂਜਾ ਹੋਰ ਹੁੰਦੀ ਆ ਫੋਟੋਆਂ ਦਾ ਸਤਕਾਰ ਹੋਰ ਹੁੰਦਾ ਫੋਟੋਆਂ ਦਾ ਸਤਕਾਰ ਸਿੱਖ ਧਰਮ ਵਿੱਚ ਜਾਇਜ਼ ਆ ਸਿੱਖ ਰਹਿਤ ਮਰਦਾ ਵਿੱਚ ਵੀ ਜਾਇਜ਼ ਆ ਮੂਰਤੀ ਪੂਜਾ ਉਹ ਹੁੰਦੀ ਆ ਤਬੀ ਮੋਮਬਤੀਆਂ ਰੱਖ ਕੇ ਦੀਵੇ ਰੱਖ ਕੇ ਕਮਾਏ ਜਾਂਦੇ ਆ ਵੀ ਉਹਨੂੰ ਆਰਤੀ ਕੀਤੀ ਆ ਉਹ ਮੂਰਤੀ ਪੂਜਾਉਂਦੀ ਆ ਉਹ ਨਾਨਕਸਰ ਨਹੀਂ ਹੁੰਦੀ ਗੁਰਨਾਥ ਸਾਹਿਬ ਦੇ ਰੂਪ ਬਾਬਾ ਜੀ ਦੇ ਰੂਪ ਇਹ ਸਾਰੇ ਸ੍ਰੀ ਅਕਰਤ ਮਰਯਾਦਾ ਦੇ ਮੁਤਾਬਕ ਨਾਨਕ ਸਾਹਿਬ ਪ੍ਰਕਾਸ਼ ਕੀਤੇ ਗਏ। ਐਸ ਤੋਂ ਅਗਲੇ ਆਪਾਂ ਸਵਾਲ ਤੇ ਪਹੁੰਚਾਂਗੇ ਵੀ ਸਾਡੇ ਜਿੰਨੇ ਵੀ ਧਾਰਮਿਕ ਸਥਾਨ ਆ ਉਹਨਾਂ ਸਾਰਿਆਂ ਸਥਾਨਾਂ ਦੇ ਉੱਤੇ ਨਿਸ਼ਾਨ ਸਾਹਿਬ ਸੁਸ਼ੋਭਿਤ ਹੁੰਦੇ ਆ। ਤੇ ਨਾਨਕ ਸਰ ਸੰਪਰਦਾ ਦੇ ਵਿੱਚ ਨਿਸ਼ਾਨ ਸਾਹਿਬ ਨਹੀਂ ਲਾਇਆ ਜਾਂਦਾ। ਇਹਦਾ ਵੀ ਜਿਹੜਾ ਕਾਰਨ ਹੈ ਇਹ ਵੀ ਸੰਗਤ ਨੂੰ ਦੱਸਾਂ। हां जी ਜਦੋਂ ਆਪਾਂ ਨਾਨਕਸਰ ਚ ਆਪਾਂ ਜਾਂਦੇ ਆਂ ਜੀ ਬੜਦੇ ਨਾਨਕਸਰ ਦੋ ਬੋਰਡ ਲਾਇ ਹੁੰਦੇ ਆਸੇ ਪਾਸੇ ਲਾਇਆ ਉਥੇ ਬਾਬਾ ਈਸ਼ਰ ਸਿੰਘ ਜੀ ਨੇ ਜਦੋਂ ਨਾਨਕਸਰ ਠਾਠ ਦੀ ਸਥਾਪਨਾ ਕੀਤੀ 1950 ਤੋਂ 55 ਤੱਕ ਉਹਨਾਂ ਨੇ ਲਿਖ ਕੇ ਮਰਾਦਾ ਲੈ ਰੱਖੀ ਵੀ ਇਹ ਕੋਈ ਇਥੇ ਕੋਈ ਕੋਈ ਕਿਸੇ ਨੂੰ ਵੀ ਰੋਟੀ ਪਾਣੀ ਦਾ ਸਾਡੇ ਕੋਲ ਪ੍ਰਬੰਧ ਨਹੀਂ ਹੈਗਾ ਜਿਹਨੇ ਰੋਟੀ ਪ੍ਰਬੰਧ ਕਰਨਾ ਨਾਲ ਦੀ ਨਗਰ ਚੱਲ ਜਾਵੇ ਉੱਥੋਂ ਹੋਊਗਾ ਤੇ ਹੋਊਗਾ ਤੇ ਰਹਿਸ਼ ਦਾ ਪ੍ਰਬੰਧ ਨਹੀਂ ਹੋਣਾ ਜਿਹੜੀ ਅਸੀਂ ਉਹਦੇ ਬਾਬਾ ਇਸ਼ਤ ਸਿੰਘ ਵਾਲੀ ਮੈਂ ਗੱਲ ਕਰਦਾ ਜੀ ਜਿੰਨੇ ਕੁਲੀਆਂ ਹੁੰਦੀਆਂ ਸੀ ਕੁਲੀ ਦਾ ਜਿਹੜੇ ਆਪਣੇ ਆਮ ਜਿਹੜੀ ਲੰਬਾਈ ਐ ਸਿੱਖਾਂ ਦੀ 5 ਫੁੱਟ 10 ਇੰਚ 9 ਇੰਚ ਹੁੰਦੀ ਆ 11 ਇੰਚ 6 ਫੁੱਟ ਹੁੰਦੇ ਆ ਪਰ ਜਿਹੜੇ ਕੁਲੀ ਦਾ ਸਾਈਜ਼ ਹੁੰਦਾ ਸੀ ਇੰਟਰਸ ਦਾ ਸੀ ਕੁਲੀ ਦਾ ਉਹ 5.5 ਫੁੱਟ ਹੁੰਦਾ ਸੀ ਤੇ ਹੁਣ ਵੀ ਹੈਗੀਆਂ ਕੁਲੀਆਂ ਉੱਥੇ ਮੈਂ ਹੁਣ ਦੇਖਿਆ ਫੌਜੀ ਬੈਰਕਾਂ ਦੀਆਂ ਕੁਲੀਆਂ ਵੀ ਹੈਗੀਆਂ ਹੋਰ ਵੀ ਤਾਂ ਕੁਲੀ ਆ ਪਾਪਾ ਬਾਬੇ ਜਸਨ ਦੇ ਮਗਰ ਕੁਲੀਆਂ ਭਾਈ ਕੇਰਸਨ ਦੀਆਂ ਕੁਲੀਆਂ ਸਾਰੀਆਂ ਹੈਗੀਆਂ ਉਹਦਾ ਦੇਖੋ ਤੁਸੀਂ ਉਹ ਸਿੱਖ ਸਿਰ ਨੀਵਾ ਕਰਕੇ ਕੁਲੀ ਚ ਵੜਦੇ ਸੀ ਤੇ ਰਹਿਸ਼ਤਾ ਥੋਣੀ ਸੀ ਰੋਟੀ ਪਾਣੀ ਜਰਦਾ ਥੋਣੀ ਸੀ ਫੇਰ ਨਿਸ਼ਾਨ ਸਾਹਿਬ ਦਾ ਆਪਾਂ ਦੋ ਅਰਥ ਦੋ ਗਲਾਈ ਨਿਸ਼ਾਨ ਸਾਹਿਬ ਦੀ ਨਿਸ਼ਾਨ ਸਾਹਿਬ ਦਾ ਇਹ ਆ ਵੀ ਨਿਸ਼ਾਨ ਸਾਹਿਬ ਜਿੱਥੇ ਲੱਗਿਆ ਹੁੰਦਾ ਆਪਾਂ ਇਹ ਵੀ ਪ੍ਰਚਾਰ ਕਰਦੇ ਆ ਵੀ ਉੱਥੇ ਵੀ ਰੋਟੀ ਪਾਣੀ ਤੇ ਰਹਿਸ਼ਤਾ ਪ੍ਰਬੰਧ ਹੋਊਗਾ ਪਰ ਇੱਥੇ ਨਿਸ਼ਾਨ ਸਾਹਿਬ ਤਾਂ ਲੱਗੇ ਲਾਇਆ ਹੋਏ ਤੇ ਇੱਥੇ ਕੋਈ ਪ੍ਰਬੰਧ ਨਹੀਂ ਹੋਊ ਆਪ ਦਾ ਬੰਦਾ ਆਪ ਕਰਕੇ ਆ ਪਰ ਦੂਜੇ ਪਾਸੇ ਭਾਈ ਕਾਂਟ ਸਿੰਘ ਜੀ ਨਾ ਭਾ ਦਾ ਮਹਾਨ ਕੋਸ਼ ਪੜੋ ਪਾਏ ਕਾਂਟ ਸਿ ਜਿਹਨੇ ਨੱਬੰਦੀ ਲਿਖਿਆ ਨਿਸ਼ਾਨ ਸਾਬ ਜਿੱਥੇ ਲੱਗੂ ਉਥੇ ਪੰਜ ਨਿਸ਼ਾਨੀਆਂ ਸਿੱਖਾਈ ਚਾਹੀਦੀਆਂ ਪਹਿਲਾ ਉਥੇ ਅਕਾਲ ਦੀ ਵਰਸਤ ਹੋਵੇ ਉਹ ਹੋਵੇ ਫਿਰ ਦੂਜਾ ਉਥੇ ਰਹਿਸ਼ ਦਾ ਪ੍ਰਬੰਧ ਹੋਵੇ ਫਿਰ ਤੀਜਾ ਉਥੇ ਲੰਗਰ ਦਾ ਪ੍ਰਬੰਧ ਹੋਵੇ ਫਿਰ ਚੌਥਾ ਉਥੇ ਵਿਦਿਆਲਾ ਹੋਵੇ ਵਿਦਿਆਲਾ ਹੋਵੇ ਜਿੱਥੇ ਕਿ ਵੀ ਵੀ ਜਿਹੜੇ ਗਰੀਬ ਸੰਗਤਾਂ ਉਹਨਾਂ ਦੀ ਪੜ੍ਹਾਈ ਦਾ ਬੰਦ ਹੋਵੇ ਪੰਜਵਾਂ ਉਥੇ ਇੱਕ ਵੀ ਇੱਕ ਆਪਣਾ ਹਸਪਤਾਲ ਹੋਵੇ ਦਵਾਖਾਨਾ ਪੁਰਾਣਾ ਚੰਦਨ ਦਵਾਖਾਨਾ ਗੁਰਸਾਹਿਬ ਦਵਾਖਾਨਾ ਹੋਣਾ ਚਾਹੀਦਾ ਦਵਾਖਾਨਾ ਤੇ ਆਪਣਾ ਹਸਪੀਟਲ ਵਗੈਰਾ ਤੇ ਉਹ ਮਤਲਬ ਹੋ ਗਿਆ ਤੇ ਬਾਕੀ ਸਾਰਾ ਇਹ ਵਰਤਾ ਬਿਵਸਤਾ ਭਾਈ ਕਾਂਢ ਸਿੰਦਾਪੇ ਦਾ ਘਮਾਰ ਕੁਝ ਪੜੋ ਉਹਦੇ ਬਸਾਰਾ ਦਾ ਜਿਵੇਂ ਇਸ ਦੇ ਮੁਤਾਬਕ ਨਾਨਕ ਸਾਹਿਬ ਨਿਸ਼ਾਨ ਸਾਹਿਬ ਨਹੀਂ ਤੇ ਵੱਡੀ ਨਿਸ਼ਾਨੀ ਹੈ ਨਾਨਕ ਸਾਹਿਬ ਗੁਰੂ ਗ੍ਰੰਥ ਸਾਹਿਬ ਪੂਜਾ ਹੁੰਦੀ ਹੈ ਸੋਨੇ ਦੇ ਕਾਲਸ ਅੱਗੇ ਹੋਇਆ ਸੋ ਜੇ ਕੱਲ ਤੋਂ ਤੋਂ ਪਤਾ ਲੱਗਦਾ ਵੀ ਇੱਥੇ ਗੁਰੂ ਅਗਰਸਤਾਨ ਹੈਗਾ ਜੀ ਇਸ ਤੋਂ ਅਗਲੇ ਆਪਾਂ ਸਵਾਲ ਤੇ ਪਹੁੰਚਾਂਗੇ ਵੀ ਜਦੋਂ ਵੀ ਕੋਈ ਧਰਮ ਦੇ ਕਾਰਜ ਕਰਨੇ ਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਕਾਰਜ ਕਰਨਾ ਉਹਦੇ ਵਿੱਚ ਸਭ ਤੋਂ ਪਹਿਲਾ ਅਹਿਮ ਰੋਲ ਹੁੰਦਾ ਮਾਇਆ ਦਾ ਪੈਸੇ ਦਾ ਖਜ਼ਾਨਿਆਂ ਦਾ ਆਮ ਗੁਰੂ ਘਰਾਂ ਦੇ ਵਿੱਚ ਸਾਡੇ ਬਹੁਤ ਵੱਡੇ ਇਤਿਹਾਸਕ ਸਥਾਨ ਨੇ ਸਾਰੀਆਂ ਸੇਵਾਵਾਂ ਚੱਲਦੀਆਂ ਨੇ ਮਾਇਆ ਦੇ ਨਾਲ ਉੱਥੇ ਗੋਲਕਾਂ ਲੱਗੀਆਂ ਨੇ ਸੇਵਾਦਾਰ ਜਾਂ ਸੰਗਤ ਮਾਇਆ ਪਾਉਂਦੀ ਹੈ ਤੱਲ ਫੁੱਲ ਸੇਵਾ ਉਹਨਾਂ ਦੀ ਲੱਗਦੀ ਹੈ ਤੇ ਇੱਥੇ ਆਪਾਂ ਵੇਖੀਏ ਵੀ ਇੱਥੇ ਨਾਂ ਤੇ ਗੋਲਕ ਲੱਗੀ ਹੈ ਨਾ ਕਿਸੇ ਤਰ੍ਹਾਂ ਦੇ ਨਾਲ ਮਹਾਰਾਜ ਦੇ ਅੱਗੇ ਮਾਇਆ ਪੇਟਾ ਹੁੰਦੀ ਹੈ ਪਰ ਫਿਰ ਵੀ ਕਾਰਜ ਨੇ ਜਿਹੜੇ ਸਾਰੇ ਨਿਰਵੇਗਨਤਾ ਸਿਹਤ ਬਹੁਤ ਵੱਡੇ ਪੱਧਰਾਂ ਤੇ ਚੱਲਦੇ ਹੀ ਰਹਿੰਦੀ ਹੈ ਸੇਵਾ ਉੱਥੇ ਇਹ ਫਿਰ ਕਿਸ ਤਰ੍ਹਾਂ ਦਾ ਅਡਜਸਟਮੈਂਟ ਹੁੰਦੀ ਹੈ ਤੁਸੀਂ ਇਹ ਵੀ ਦੱਸੋ ਇਹ ਜੀ ਧੰਤਨ ਬਾਬਾ ਈਸ਼ਰ ਸਿੰਘ ਜੀ ਜਦੋਂ ਨਾਨਕ ਸਾਹਿਬ ਦੀ ਸਥਾਪਨਾ ਕੀਤੀ ਪਹਿਲਾਂ ਮੈਂ ਮੁਰਤ ਤੋਂ ਪਹਿਲਾਂ ਸ਼ੁਰੂ ਕਰਦਾ ਤਾਂ ਬਾਬਾ ਨੰਦ ਸਿੰਘ ਜੀ ਬਿਲੇ ਵੀ ਮੈਂ ਵੀ ਬਾਬਾ ਜੀ ਕੁਚ ਚਾਚੀਆਂ ਕੁਲੀਆਂ ਚ ਬਰਾਜਦੇ ਸੀ ਜਦੋਂ ਜਾਂਦੇ ਸੀ ਅੱਗ ਲੱਗ ਜਾਂਦੀ ਸੀ ਅੱਗ ਲਾ ਕੇ ਚਲੇ ਜਾਂਦੇ ਸੀ ਸਾਡੇ ਜਗਰੋਂ ਇਲਾਕੇ ਚ ਲੋਪੋ ਦਾ ਗਵਾੜਾ ਸੰਗਤ ਉਹਨਾਂ ਦੀ ਜ਼ਮੀਨ ਆ ਸਾਰੀ ਨਾਨਕ ਸਰਦਾਰ ਜੀ ਉਹਨਾਂ ਨੇ ਇੱਕ ਵਾਰੀ ਬਾਬਾ ਜੀ ਜਾ ਰਹੇ ਸੀ ਬਾਬਾ ਨੰਦ ਸਿੰਘ ਜੀ ਮਹਾਰਾਜ ਜਦ ਜਾ ਰਹੇ ਸੀ ਤੇ ਕੁ ਕੁੜੀਆਂ ਨੂੰ ਅੱਗ ਲਾਤੀ ਤੇ ਲਾਟਾਂ ਸਭੀ ਬੀਵਿਤੀਤੀ ਫਟੂਚੀਆਂ ਉੱਟੀਆਂ ਦੇਖ ਕੇ ਲੋਕਾਂ ਨੇ ਭੱਜ ਕੇ ਲੋਕ ਪਿੰਡਾਂ ਦੇ ਲੋਕ ਆਏ ਵੀ ਆ ਕੇ ਵੀ ਬਾਬਾ ਆਨੰਦ ਸਿੰਘ ਜੀ ਨਾਨਕਸਰ ਜਾ ਰਹੇ ਆ ਉਹਨਾਂ ਨੇ ਆ ਕੇ ਮੱਥਾ ਟੇਕਿਆ ਤੇ ਬਾਬਾ ਜੀ ਕਹਿੰਦੇ ਵੀ ਬਾਬਾ ਆਨੰਦ ਸਿੰਘ ਨੂੰ ਬੇਨਤੀ ਕੀਤੀ ਬਾਬਾ ਜੀ ਕਹਿੰਦੇ ਵੀ ਸੋਨੂੰ ਕਿਵੇਂ ਪਤਾ ਲੱਗਿਆ ਸੀ ਜਾ ਰਹੇ ਆ ਬਾਬਾ ਜੀ ਜਾਨੀ ਜਾਣ ਸੀ ਕੋ ਬਾਬਾ ਜੀ ਸਵਤ ਜਾਨੇ ਚਾਹੁੰਦੀ ਸੀ ਬਾਬਾ ਨੇ ਪੁੱਛਿਆ ਵੀ ਤੁਸੀਂ ਉਹਨਾਂ ਨੂੰ ਕਿਵੇਂ ਪਤਾ ਸੀ ਜਾ ਰਹੇ ਆ ਉਹਨਾਂ ਨੇ ਕਿਹਾ ਬਾਬਾ ਜੀ ਅੱਜ ਅਸੀਂ ਲਾਟਾਂ ਦੇਖਿਆ ਵੀ ਉੱਥੋਂ ਸਾਨੂੰ ਪਤਾ ਲੱਗਿਆ ਫੇ ਬਾਬਾ ਹੀ ਜਾ ਰਹੇ ਆ ਫੇ ਬਾਬਾ ਜੀ ਬਾਬਾ ਆਨੰਦ ਸਿੰਘ ਬਸ਼ਨ ਕੀਤਾ ਕਿ ਗੁਰਮਖੋ ਕੋਈ ਸਮਾਉਗਾ ਜਿਵੇਂ ਸਾਨੂੰ ਲਾਟਾਂ ਦੱਸਿਆ ਕੋਈ ਸਮਾਉ ਸੋਨੇ ਤੇ ਸੋਨੇ ਦੇ ਕਾਲਸ ਦਿੱਸਿਆ ਕਰਨੇ ਇਹ ਮਹਾਂਪਰਸ਼ ਵਿੱਚ ਬਾਬਾ ਜੀ ਨੇ ਸਥਾਨ ਬਣਾਇਆ ਫਿਰ ਇਹਦੇ ਵਿੱਚ ਦੋ ਮਸਾਲਾ ਲਏ ਨੇ ਲੰਬਈ ਬਾਬਾ ਜੀ ਨੇ ਵਸਣ ਕੀਤੇ ਇਹ ਗਰੀਬ ਸੰਗਤ ਦੇ ਦਸਵੰਧ ਦਾ ਬਣਾਈ ਜਾਂਦੀ ਹੈ ਗਰੀਬ ਸੰਗਤ ਦਸਵੰਧ ਇੱਕ ਵਾਰੀ ਦਾ ਜ਼ਿਕਰ ਆਉਂਦਾ ਜੀ ਸਾਨੂੰ ਵੀ ਜਿਆਦਾ ਵੀ ਸਾਡੇ ਪਿਤਾ ਜੀ ਦੱਸਦੇ ਸੀ ਮਸ ਹਰਦਾ ਹਰदयाल ਸਿੰਘ ਦੌਰ ਜਿਨ੍ਹਾਂ ਦੇ ਬਾਬਾ ਜੀ ਦੇ ਦੌਰ ਈਸ਼ਰ ਸਟਰੀਟ ਫੈਕਟਰੀ ਲਾਈਆ ਈਸ਼ਰ ਬਾਗ ਲਾਇਆ ਹੋਰ ਸਭ ਕੁਝ ਕੀਤਾ ਬਾਬਾ ਜੀ ਦੇ ਬਰਸਾਏ ਸੀ ਉਹ ਲੈ ਪੂਰੀ ਦਿਨਾਂ ਖਸੇ ਸਤਪਨਾਹ ਹੋ ਰਹੀ ਸੀ ਪੂਰੀ ਸਟੀਲ ਦੀ ਗੱਡੀ ਭਰੀ ਹੋਈ ਨਾਨਕ ਸਰ ਭੇਜੀ ਤੇ 7 ਦਿਨ ਗੱਡੀ ਜਗਰਾਉ ਖੜੀ ਰਹੀ ਤੇ ਬਿਲਟੀ ਨਹੀਂ ਉਹਦੀ ਲਿਛੜਾਈ ਗਈ ਤੇ ਫਿਰ ਉੱਥੇ ਬਾਬਾ ਜੀ ਨੇ ਨਾ ਮਜ਼ਦੂਰ ਕਰਤੀ ਫਿਰ ਸਰਦਾਰ ਹਰਦਿਆਲ ਸਿੰਘ ਅੰਦਰ ਤੋਂ ਆ ਪਿਆ ਉਹਨੇ ਬੇਨਤੀ ਕੀਤੀ ਬਾਬਾ ਜੀ ਮੇਰੀ ਸੇਵਾ ਮਜ਼ਦੂਰ ਕਰੋ ਬਾਬਾ ਜੀ ਵਿੱਚ ਬਚੇ ਕਿਤੇ ਹਰਦਿਆਲ ਸਿੰਘ ਇਹ ਗਰੀਬ ਸੰਗ ਦੀ ਸੇਵਾ ਤੈਲਫੋਨ ਨਾ ਬੜਨੀ ਇਹ ਬਚੇ ਕਿਤੇ ਫੇ ਬਰਲੇ ਸੇਟ ਦੀ ਗੱਲ ਮਤਾ ਦੇ ਬਰਲੇ ਸਿੱਟ ਨੇ ਬਾਬਾ ਜੀ ਕੋਲ ਵੀ ਬੇਨਤੀ ਕੀਤੀ ਸੱਚੇ ਪਾਤਸ਼ਾਹ ਵੀ ਮੇਰੀ ਮਾਇਆ ਮਨਜ਼ੂਰ ਕਰੋ ਹੈ ਵੀ ਮੈਂ ਸੇਵਾ ਕਰਉਣੀ ਚਾਹਣਾ ਤੇ ਬਾਬਾ ਜੀ ਨੇ ਮਨਜ਼ੂਰ ਕਰਤੀ ਫਿਰ ਬਰਲੇ ਸਿੱਟ ਨੇ ਕਿਹਾ ਵੀ ਬਾਬਾ ਜੀ ਤੁਸੀਂ ਦਿੱਲੀ ਦੀ ਗੱਲ ਆ 10 ਲੱਖ ਰੁਪਏ ਦੀ ਸੰਗ ਸੇਵਾ ਉਹਨੇ ਭੁਗਤਾਈ ਜਿਹਦੇ ਗਵਾਹ ਬਾਬਾ ਗੇਜਾ ਸਿੰਘ ਜੀ ਆ ਮੇ ਮੇਹੇਸ਼ ਦਾ ਸਿਗਰੇ ਵਾਲੀ ਬਾਬਾ ਗਰਮੇਲ ਸਿੰਘ ਜੀ ਆਪਣੇ ਬਾਗ ਸੇ ਬਾਬੂ ਕੁੰਦ ਸਿੰਘ ਬਾਗ ਸੇ ਉਹਨੇ ਵੀ ਦੱਸਿਆ ਸਾਰੇ ਦੱਸਿਆ ਜੀ 10 ਨੂੰ ਪਤਾ ਦਸ ਲੱਖ ਦੀ ਸੇਵਾ ਕੀਤੀ ਤੇ ਬਾਬਾ ਜੀ ਨੇ ਨਾਮ ਮਨਜ਼ੂਰ ਕਰਦੇ ਉਹ 157 ਸੰਦੀ ਗੱਲ ਆ ਭਗਵਾਨ ਜੀ ਉਹਨੇ ਫਿਰ ਹੰਕਾਰ ਚ ਕਿਹਾ ਬਾਬਾ ਜੀ ਦੇਖ ਲਓ ਮੈਂ ਤੁਹਾਨੂੰ ਮੇਰੇ ਵਰਗਾ ਦਾਨੀ ਨਹੀਂ ਮਿਲੂਗਾ ਤੇ ਬਾਬਾ ਜੀ ਬੱਚੇ ਕਿਤੇ ਬਿਰਲਾ ਸਿੱਟ ਤੂੰ ਵੀ ਫਿਰ ਫੋੜਲਾ ਤੈਨੂੰ ਵੀ ਸਾਡੇ ਵਰਗਾ ਕੋਈ ਤਿਆਗੀ ਮਹਾਪੁਰਸ਼ ਨਹੀਂ ਲੱਗ ਬਾਬਾ ਜੀ ਬੱਚੇ ਇਹ ਜਿਹੜੀ ਸੇਵਾ ਹੁੰਦੀ ਆ ਕੋਈ ਵੀ ਕਿਸੇ ਉਸਤਾਂ ਦੀ ਹੁੰਦੀ ਆ ਇਹ ਵੀ ਨਾਮ ਮਨਜ਼ੂਰ ਤਾਂ ਕਰਦੇ ਸੀ ਕੋਈ ਵੀ ਕਿਸੇ ਕੋਈ ਮੀਟ ਵੇਚ ਕੇ ਸੇਵਾ ਕਰਾਉਂਦਾ ਕੋਈ ਸੈਕਟਾ ਵਿੱਚ ਕਿਸੇ ਵਕਰੋਂ ਦਾ ਕੋਈ ਕਿਸੇ ਦਾ ਵੀ ਕਿਸੇ ਦਾ ਆਪਣਾ ਕਿਸੇ ਰਜਗਾਰ ਕੋਈ ਕਿਸੇ ਵਕਰੋਂ ਦਾ ਕੋਈ ਕਿਸੇ ਦਾ ਵੀ ਵੀ ਕਿਸੇ ਨਾ ਹੀਰਾ ਫਿਰੀ ਕਰਕੇ ਸੇਵਕਰੋਂ ਦਾ ਬਾਬਾ ਜੀ ਨਾ ਮਜ਼ਦੂਰ ਕਿਤੇ ਬਾਬਾ ਜੀ ਬੱਸੀ ਸੀ ਦਸਵੰਧ ਦਾ ਸਿਉ ਹੁੰਦੀ ਹੈ ਇਹ ਜੀ ਇਸ ਤੋਂ ਅਗਲਾ ਸਵਾਲ ਇਹਦੇ ਵਿੱਚੋਂ ਹੀ ਸਵਾਲ ਇੱਕ ਨਿਕਲਦਾ ਵੀ ਫਿਰ ਉੱਥੇ ਮਹਾਪੁਰਸ਼ਾਂ ਨੇ ਇੱਕ ਗੋਲਕ ਲਾ ਦਿੱਤੀ ਜਾਂਦੀ ਪਰ ਉੱਥੇ ਗੋਲਕ ਨਹੀਂ ਲਾਈ ਜਾਂਦੀ ਫਿਰ ਕਿਉਂ ਜੀ ਇਹ ਜਿਹੇ ਸਥਾਨ ਜਿਹੜਾ ਵਾ ਨਾਨਕ ਸਰ ਦਾ ਗੁਰੂ ਨਾਨਕ ਦੇਵ ਜੀ ਦਾ ਸਥਾਨ ਨਾਨਕ ਸਰ ਬਾਬਾ ਜੀ ਨੇ ਤਾਂ ਤਾਂ ਬਾਬਾ ਇਸ਼ਰ ਸਿੰਘ 1955 ਸਾਲ ਚ ਨੌ ਰੱਖਿਆ ਨਾਨਕ ਸਰ ਨਾਲ ਬਾਬਾ ਜੀ ਇਹ ਵੀ ਵਚਨ ਕੀਤੇ ਇਹ ਸਥਾਨ ਤੇ ਵੀ ਜਦ ਆਪਾਂ ਨੂੰ ਕੋਈ ਲਾਲਚ ਨਹੀਂ ਜਦ ਆਪਾਂ ਕੋਈ ਸਿੱਸੀ ਨੂੰ ਵਧਾਉਣਾ ਨਹੀਂ ਚਾਹੁੰਦੇ ਜਦੋਂ ਆਪਾਂ ਪ੍ਰਚਾਰਤਾ ਗੁਰੂ ਸਾਹਿਬ ਦਾ ਕਰਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਨਾ ਤੇ ਵੀ ਆਪਾਂ ਜਿਸਾਂ ਗੁਰੂਆਂ ਦਾ ਕਰਨਾ ਫਿਰ ਆਪਾਂ ਨੂੰ ਇਹ ਵੀ ਗੋਲ ਕੋਲ ਕਦੇ ਹਿੱਸੇ ਜੇ ਆਪਣਾ ਪ੍ਰਸ਼ਾਦਾ ਬਣਾ ਬਣਾ ਆਉਂਦਾ ਤੇ ਸੰਗਤਾਂ ਸੇਵਾ ਕਰੀ ਜਾਂਦੀਆਂ ਸਾਰੇ ਪਾਸੇ ਫਿਰ ਅਸੀਂ ਮਾਇਆ ਦੀ ਲੋੜ ਕੀ ਆ ਸੋ ਜੀ ਮਾਇਆ ਦੀ ਲੋੜ ਕੇ ਬਾਬਾ ਜੀ ਨੇ ਇਸੇ ਕਰਕੇ ਸੀ ਹੁਣ ਬਿਜਲੀ ਆ ਬੈਲੇ ਨਾਲ ਸੰਗਤਾਂ ਦੀ ਸੇਵਾ ਲਈ ਆ ਸੇਵਾ ਕਰਾਈ ਜਾਂਦੀਆਂ ਸਾਰੇ ਪਾਸੇ ਕਰਦੇ ਆ ਫਿਰ ਮਾਇਆ ਕਦੇ ਸੇ ਲੋੜ ਹੈ ਜੀ ਇਹ ਸਮਝੀ ਲਾ ਜੀ ਜਦੋਂ ਭਿੰਗਵਾਂ ਵਿੱਚ ਅਸੀਂ ਆਪ ਦੇਖਿਆ ਜੀ 1963 ਸੰਧੀ ਗੱਲ ਆ ਤੇ ਬਾਬਾ ਜੀ ਨੇ ਬਾਣਾ ਵਰਤਿਆ ਬਾਬਾ ਜੀ ਨੇ ਬਾਣਾ ਵਰਤਿਆ ਦੋ ਦਿਨ ਪਹਿਲਾਂ ਕਮਰੇ ਦੀ ਤਰਾਸ਼ੀ ਲਈ ਤਰਾਸ਼ੀ ਲਈ ਤੇ ਉਹਦੇ ਕੋਲ ਬਾਬਾ ਜੀ ਬੈਠੇ ਜੀ ਕਿਤੇ ਜੀ ਇਹ ਦੋ ਗੜਵੇ ਨਿਕਲੇ ਆ ਬਾਬਾ ਜੀ ਉਥੇ ਥਾੜ ਨਾ ਕੀਤੀ ਬਾਬਾ ਜੀ ਜਿਹੜੇ ਬੈਂਕੋਂ ਚਿੱਟੇ ਚੋਲੇ ਪਾਉਂਦੇ ਆ ਤੇ ਚਿੱਟੇ ਚੋਲੇ ਦੇ ਉਹਨਾਂ ਬਿਰਾਂ ਚ ਗੀਜਾ ਨਹੀਂ ਲੱਗਿਆ ਲੱਗੇ ਪੌਕੇਟ ਦੀ ਆ ਜਿਹਦੇ ਬੈਂਕੋਂ ਦੇ ਗੀਜਾ ਲੱਗਿਆ ਹੁੰਦਾ ਸੀ ਉਹਦੇ ਤੇ ਬਾਬਾ ਜੀ ਥਾੜ ਨਾ ਸੀ ਬਾਬਾ ਜੀ ਕਹਿੰਦੇ ਤੁਸੀਂ ਨਾਮ ਜਪੋ ਇੱਥੇ ਨਾਮ ਜਪੋ ਵੰਡ ਸਕੋ ਉਥੇ ਵੀ ਉਹ ਕਰੋ ਵੀ ਨਾਮ ਬਾਣੀ ਦਾ ਪ੍ਰਚਾਰ ਆ ਇੱਥੇ ਵੀ ਗੋਲਕ ਦਾ ਕੀ ਕੰਮ ਆ ਜੀ ਹੁਣ ਆਪਾਂ ਨਵਾਂ ਮੈਂ ਮੈਂ ਗੁਰਦਵਾਰ ਚ ਰਿਆਂ ਅਮਰੀਕਾ ਚ ਗੁਰਦੇ ਰੋਲੇ ਸਾਰੇ ਗੋਲਖੇ ਪਏ ਹੁਣ ਤਾਂ ਸਾਰੇ ਪਾਸੇ ਰੋਹਤਾ ਲੋਕਾਂ ਦੀ ਮੰਗੀ ਉਠਕੜੀ ਵੀ ਗੋਲਖ ਚੱਕ ਜੇ ਰੋਲੇ ਮੁੱਕ ਜਾਣਗੇ ਇਹ ਨਹੀਂ ਕਿ